ਜਿਸ ਹਸਪਤਾਲ ਵਿੱਚ ਪਤੀ ਡਾਕਟਰ ਸੀ, ਉਸੇ ਹਸਪਤਾਲ ਵਿੱਚ ਤਲਾਕਸ਼ੁਦਾ ਪਤਨੀ ਡਿਲੀਵਰੀ ਕਰਵਾਉਣ ਲਈ ਆਉਂਦੀ ਹੈ ਅਤੇ ਫਿਰ ਕੁਝ ਅਜਿਹਾ ਹੁੰਦਾ ਹੈ ਜੋ ਕਿਸੇ ਨੇ ਸੋਚਿਆ ਵੀ ਨਹੀਂ ਸੀ। ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਕੁਲਵੰਤ ਸਿੰਘ ਨਾਮ ਦਾ ਇੱਕ ਆਦਮੀ ਰਹਿੰਦਾ ਸੀ, ਜਿਸ ਕੋਲ ਚੰਗੀ ਜ਼ਮੀਨ ਜਾਇਦਾਦ ਤੇ ਕਾਫੀ ਪੈਸਾ ਵੀ ਸੀ, ਪਰ ਕੁਝ ਹੀ ਦਿਨ ਪਹਿਲਾਂ ਉਸ ਦੀ ਪਤਨੀ ਦੀ ਮੌਤ ਹੋ ਗਈ ਸੀ। ਹੁਣ ਆਂਢ ਗੁਆਂਢ, ਦੋਸਤ, ਰਿਸ਼ਤੇਦਾਰ ਉਹਨੂੰ ਕਹਿਣ ਲੱਗੇ ਸੀ ਕਿ ਹੁਣ ਤੂੰ ਦੂਜਾ ਵਿਆਹ ਕਰਵਾ ਲੈ, ਕਿਉਂਕਿ ਅਜੇ ਤਾਂ ਤੇਰੀ ਪੂਰੀ ਜ਼ਿੰਦਗੀ ਪਈ ਹੈ। ਪਰ ਉਹ ਆਪਣੀ 6 ਸਾਲ ਦੀ ਬੱਚੀ ਨੂੰ ਦੇਖਦਾ ਹੈ ਤੇ ਸੋਚਦਾ ਹੈ ਕਿ ਜੇ ਮੈਂ ਦੂਜਾ ਵਿਆਹ ਕਰਵਾ ਲਿਆ ਤਾਂ ਮੇਰੀ ਧੀ ਦਾ ਕੀ ਹੋਵੇਗਾ। ਇਹ ਸੋਚ ਕੇ ਉਹ ਦੂਜੇ ਵਿਆਹ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੇਰੀ ਧੀ ਮੇਰੀ ਪਤਨੀ ਦੀ ਆਖਰੀ ਨਿਸ਼ਾਨੀ ਹੈ, ਮੈਂ ਇਹਨੂੰ ਆਪਣੇ ਨਾਲ ਰੱਖਾਂਗਾ ਅਤੇ ਇਹਦਾ ਪਾਲਣ ਪੋਸ਼ਣ ਕਰਾਂਗਾ। ਇਸ ਤੋਂ ਬਾਅਦ ਉਹਦੇ ਗੁਆਂਢੀ ਅਤੇ ਰਿਸ਼ਤੇਦਾਰ ਉਹਨੂੰ ਵਿਆਹ ਲਈ ਕਹਿਣਾ ਬੰਦ ਕਰ ਦਿੰਦੇ ਹਨ। ਫਿਰ ਕੀ ਸੀ, ਕੁਲਵੰਤ ਸਿੰਘ ਆਪਣੀ ਛੋਟੀ ਜਿਹੀ ਧੀ ਨੂੰ ਪਾਲ ਪੋਸ ਕੇ ਵੱਡੀ ਕਰਨ ਲੱਗਦਾ ਹੈ। ਕੁਲਵੰਤ ਸਿੰਘ ਜੀ ਦੀ ਧੀ, ਜਿਸ ਦਾ ਨਾਮ ਦੀਪੀ ਸੀ, ਉਹ ਹੁਣ ਸਕੂਲ ਵਿੱਚ ਪੜ੍ਹਨ ਜਾਂਦੀ ਹੈ। ਕੁਲਵੰਤ ਸਿੰਘ ਉਹਦੀ ਹਰ ਗੱਲ ਮੰਨਦਾ ਹੈ, ਉਹਦੀ ਹਰ ਇੱਛਾ ਪੂਰੀ ਕਰਦਾ ਹੈ, ਕਿਉਂਕਿ ਕੁਲਵੰਤ ਸਿੰਘ ਕੋਲ ਬਹੁਤ ਜ਼ਿਆਦਾ ਜੱਦੀ ਜ਼ਮੀਨ ਜਾਇਦਾਦ ਤੇ ਚੰਗਾ ਪੈਸਾ ਹੈ। ਸਮਾਂ ਹੌਲੀ-ਹੌਲੀ ਗੁਜ਼ਰਦਾ ਗਿਆ। ਸਮੇਂ ਦੇ ਨਾਲ ਦੀਪੀ ਜਵਾਨ ਹੋ ਜਾਂਦੀ ਹੈ। ਉਸਨੇ ਹੁਣ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਦਾਖਲਾ ਲੈਣ ਤੋਂ ਬਾਅਦ ਉਹਦੀਆਂ ਇੱਛਾਵਾਂ ਤਾਂ ਹੋਰ ਵੀ ਵੱਧ ਜਾਂਦੀਆਂ ਹਨ। ਉਹ ਕਾਲਜ ਜਾਣ ਵੇਲੇ ਆਪਣੇ ਪਾਪਾ ਤੋਂ ਪੈਸੇ ਲੈ ਕੇ ਜਾਂਦੀ ਹੈ ਅਤੇ ਕਾਲਜ ਵਿੱਚ ਮੁੰਡਿਆਂ ਨਾਲ ਪਾਰਟੀਆਂ ਕਰਦੀ ਹੈ। ਜਿਵੇਂ ਹੀ ਇਸ ਬਾਰੇ ਕੁਲਵੰਤ ਸਿੰਘ ਨੂੰ ਪਤਾ ਲੱਗਦਾ ਹੈ, ਪਹਿਲਾਂ ਤਾਂ ਉਹ ਥੋੜ੍ਹਾ ਚਿੰਤਤ ਹੋ ਜਾਂਦਾ ਹੈ, ਪਰ ਫਿਰ ਉਹ ਫਿਕਰ ਛੱਡ ਦਿੰਦਾ ਹੈ ਤੇ ਸੋਚਦਾ ਹੈ ਕਿ ਮੇਰੀ ਇਕਲੌਤੀ ਧੀ ਹੈ, ਕੁਝ ਟਾਈਮ ਬਾਅਦ ਜਦੋਂ ਇਹਦਾ ਵਿਆਹ ਹੋ ਜਾਵੇਗਾ ਫਿਰ ਇਸ ਨੇ ਇਹ ਸਭ ਕਦੋਂ ਕਰਨਾ, ਇਹੀ ਉਸ ਦੀ ਉਮਰ ਹੈ। ਇਹ ਸੋਚ ਕੇ ਉਹ ਚੁੱਪ ਰਹਿੰਦਾ ਹੈ। ਹੌਲੀ-ਹੌਲੀ ਸਮੇਂ ਦੇ ਨਾਲ ਦੀਪੀ ਦੇ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ ਤਾਂ ਹੁਣ ਉਹਦੇ ਗੁਆਂਢੀ ਦੀਪੀ ਬਾਰੇ ਗੱਲਾਂ ਬਣਾਉਣ ਲੱਗ ਪਏ ਸੀ। ਲੋਕ ਕਹਿਣ ਲੱਗੇ ਕਿ ਕੁਲਵੰਤ ਸਿੰਘ, ਹੁਣ ਤੇਰੀ ਧੀ ਜਵਾਨ ਹੋ ਗਈ ਹੈ, ਤੈਨੂੰ ਹੁਣ ਇਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਕਿਤੇ ਨਾ ਕਿਤੇ ਇਹ ਕੁਝ ਗਲਤ ਕਰੇਗੀ, ਇਸ ਕਾਰਨ ਤੁਹਾਨੂੰ ਕਾਫੀ ਦੁੱਖ ਝੱਲਣਾ ਪੈ ਸਕਦਾ ਹੈ। ਲੋਕਾਂ ਦੀ ਇਸ ਗੱਲ ਨੇ ਕੁਲਵੰਤ ਸਿੰਘ ਨੂੰ ਸੋਚਾਂ ਵਿੱਚ ਪਾ ਦਿੱਤਾ ਅਤੇ ਉਸ ਨੂੰ ਵੀ ਇਹ ਸਭ ਠੀਕ ਲੱਗਦਾ ਹੈ। ਹੁਣ ਕੁਲਵੰਤ ਦੀਪੀ ਲਈ ਲੜਕਾ ਦੇਖਣ ਲੱਗਦਾ ਹੈ। ਉਹ ਇਸ ਬਾਰੇ ਰਿਸ਼ਤੇਦਾਰਾਂ ਨਾਲ ਗੱਲ ਕਰਦਾ ਹੈ ਤਾਂ ਫਿਰ ਇੱਕ ਰਿਸ਼ਤੇਦਾਰ ਉਹਨੂੰ ਇੱਕ ਮੁੰਡੇ ਦੀ ਦੱਸ ਪਾਉਂਦਾ ਹੈ, ਜਿਸ ਦਾ ਨਾਮ ਸੀ ਮਨਿੰਦਰ। ਮਨਿੰਦਰ ਜੋ ਇਸ ਸਮੇਂ ਡਾਕਟਰੀ ਕਰ ਰਿਹਾ ਸੀ ਤੇ ਕੁਝ ਕੁ ਮਹੀਨਿਆਂ ਬਾਅਦ ਉਸਨੇ ਡਾਕਟਰ ਬਣ ਜਾਣ ਵਾਲਾ ਕੋਰਸ ਪੂਰਾ ਕਰ ਲੈਣਾ ਸੀ। ਮਨਿੰਦਰ ਦੇ ਮੰਮੀ ਪਾਪਾ ਖੇਤੀ ਕਰਕੇ ਆਪਣੇ ਬੱਚੇ ਨੂੰ ਪੜ੍ਹਾ ਰਹੇ ਸਨ।
ਉਹ ਇੰਨੇ ਜ਼ਿਆਦਾ ਅਮੀਰ ਨਹੀਂ ਸਨ, ਪਰ ਉਹਨਾਂ ਕੋਲ ਇੰਨਾ ਕੁ ਪੈਸਾ ਤਾਂ ਸੀ ਕਿ ਬੱਚੇ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਸੀ, ਜਿਸ ਕਾਰਨ ਕੁਲਵੰਤ ਸਿੰਘ ਆਪਣੀ ਧੀ ਦਾ ਵਿਆਹ ਮਨਿੰਦਰ ਨਾਲ ਕਰਨ ਲਈ ਤਿਆਰ ਹੋ ਜਾਂਦਾ ਹੈ। ਕੁਲਵੰਤ ਮਨਿੰਦਰ ਦੇ ਮੰਮੀ ਪਾਪਾ ਨਾਲ ਉਸ ਦੇ ਵਿਆਹ ਦੀ ਗੱਲ ਕਰਦਾ ਹੈ ਅਤੇ ਇੱਕ ਵਧੀਆ ਜਿਹਾ ਦਿਨ ਦੇਖ ਕੇ ਉਹਨਾਂ ਦੋਵਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਸ਼ੁਰੂ ਵਿੱਚ ਇੱਕ ਦੋ ਹਫ਼ਤੇ ਸਭ ਕੁਝ ਠੀਕ ਹੁੰਦਾ ਹੈ, ਪਰ ਹੌਲੀ-ਹੌਲੀ ਦੀਪੀ ਉੱਥੇ ਵੀ ਉਸੇ ਤਰ੍ਹਾਂ ਹੀ ਰਹਿਣ ਲੱਗਦੀ ਹੈ ਜਿਵੇਂ ਉਹ ਆਪਣੇ ਪੇਕੇ ਘਰ ਵਿੱਚ ਰਹਿੰਦੀ ਸੀ। ਇਹ ਦੇਖ ਕੇ ਦੀਪੀ ਦੇ ਸੱਸ ਸਹੁਰਾ ਬਹੁਤ ਨਾਰਾਜ਼ ਹੁੰਦੇ ਹਨ ਅਤੇ ਮਨਿੰਦਰ ਵੀ ਇਹ ਦੇਖ ਕੇ ਥੋੜ੍ਹਾ ਪਰੇਸ਼ਾਨ ਹੋ ਜਾਂਦਾ ਹੈ। ਉਹ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਉਹਨੂੰ ਸਾਫ਼-ਸਾਫ਼ ਦੱਸਦੀ ਹੈ ਕਿ ਮੈਂ ਪੇਕੇ ਘਰ ਵਿੱਚ ਇਸੇ ਤਰ੍ਹਾਂ ਹੀ ਰਹਿੰਦੀ ਸੀ ਤੇ ਇੱਥੇ ਵੀ ਮੈਂ ਇਸੇ ਤਰ੍ਹਾਂ ਹੀ ਰਹਾਂਗੀ। ਉਹ ਆਪਣੇ ਸਹੁਰੇ ਘਰ ਛੋਟੇ ਕੱਪੜੇ ਪਾਉਂਦੀ ਹੈ, ਬਹੁਤ ਸਾਰੀ ਖਰੀਦਦਾਰੀ ਕਰਨ ਲਈ ਘਰੋਂ ਨਿਕਲ ਜਾਂਦੀ ਹੈ। ਇਹ ਦੇਖ ਕੇ ਪਰਿਵਾਰਕ ਮੈਂਬਰ ਥੋੜ੍ਹੇ ਪਰੇਸ਼ਾਨ ਹੋ ਜਾਂਦੇ ਹਨ, ਪਰ ਫਿਰ ਉਹ ਆਪਣੇ ਬੱਚਿਆਂ ਵੱਲ ਦੇਖਦੇ ਹਨ ਤੇ ਕਹਿੰਦੇ ਹਨ, ਪੁੱਤ, ਅਜੇ ਤੁਹਾਡਾ ਹੁਣੇ-ਹੁਣੇ ਵਿਆਹ ਹੋਇਆ ਹੈ, ਇੱਥੇ ਸੈਟਲ ਹੋਣ ਵਿੱਚ ਦੀਪੀ ਨੂੰ ਕੁਝ ਸਮਾਂ ਲੱਗੇਗਾ, ਬਾਅਦ ਵਿੱਚ ਸਭ ਠੀਕ ਹੋ ਜਾਵੇਗਾ। ਮਨਿੰਦਰ ਆਪਣੀ ਪੜ੍ਹਾਈ ਪੂਰੀ ਕਰਨ ਲਈ ਚਲਾ ਜਾਂਦਾ ਹੈ। ਹੌਲੀ-ਹੌਲੀ ਉਹਦੇ ਵਿਆਹ ਨੂੰ 6 ਮਹੀਨੇ ਬੀਤ ਗਏ ਸਨ ਅਤੇ 6 ਮਹੀਨਿਆਂ ਬਾਅਦ ਵੀ ਦੀਪੀ ਦਾ ਰਵੱਈਆ ਉਹੀ ਸੀ। ਜਦੋਂ ਵੀ ਉਹਦਾ ਮਨ ਕਰਦਾ, ਉਹ ਘਰੋਂ ਨਿਕਲ ਜਾਂਦੀ ਤੇ ਦੇਰ ਰਾਤ ਤੱਕ ਘਰ ਆਉਂਦੀ। ਹੁਣ ਇਹ ਸਭ ਦੇਖ ਕੇ ਮਨਿੰਦਰ ਦਾ ਪਿਤਾ ਹੈਰਾਨ ਹੁੰਦਾ ਹੈ ਤੇ ਇੱਕ ਦਿਨ ਆਪਣੀ ਨੂੰਹ ਨਾਲ ਗੱਲ ਕਰਨ ਦਾ ਫੈਸਲਾ ਕਰਦਾ ਹੈ। ਇੱਕ ਸ਼ਾਮ ਜਦੋਂ ਦੀਪੀ ਘਰ ਆਉਂਦੀ ਹੈ ਤੇ ਉਸਦਾ ਸਹੁਰਾ ਉਹਨੂੰ ਸਮਝਾਉਂਦਾ ਹੈ ਤੇ ਕਹਿੰਦਾ ਹੈ ਕਿ ਧੀਏ, ਇਹ ਸਭ ਠੀਕ ਨਹੀਂ, ਜੋ ਕੁਝ ਤੂੰ ਆਪਣੇ ਪੇਕੇ ਘਰ ਕਰਦੀ ਸੀ ਇੱਥੇ ਨਹੀਂ ਕਰ ਸਕਦੀ। ਹੁਣ ਤੇਰੇ ਵਿਆਹ ਨੂੰ ਵੀ ਬਹੁਤ ਸਮਾਂ ਹੋ ਗਿਆ ਹੈ, ਇਹ ਸਭ ਕੁਝ ਚੰਗਾ ਨਹੀਂ ਲੱਗਦਾ। ਪਰ ਦੀਪੀ ਕੋਈ ਵੀ ਗੱਲ ਮੰਨਣ ਲਈ ਤਿਆਰ ਨਹੀਂ ਸੀ ਹੁੰਦੀ ਤੇ ਸਾਫ਼ ਸ਼ਬਦਾਂ ਵਿੱਚ ਕਹਿੰਦੀ ਹੈ ਕਿ ਮੈਂ ਤਾਂ ਇਸੇ ਤਰ੍ਹਾਂ ਹੀ ਰਹਾਂਗੀ, ਜੇਕਰ ਤੁਹਾਡੇ ਕੋਲ ਪੈਸੇ ਨਹੀਂ ਤਾਂ ਮੈਂ ਕੀ ਕਰ ਸਕਦੀ ਹਾਂ। ਇਹ ਸੁਣ ਕੇ ਮਨਿੰਦਰ ਦੇ ਪਾਪਾ ਕੁਝ ਦੇਰ ਲਈ ਚੁੱਪ ਹੋ ਜਾਂਦੇ ਹਨ ਤੇ ਫਿਰ ਉਹ ਆਪਣੇ ਪੁੱਤ ਨੂੰ ਫੋਨ ਕਰਕੇ ਸਾਰੀਆਂ ਗੱਲਾਂ ਦੱਸ ਦਿੰਦੇ ਹਨ। ਮਨਿੰਦਰ ਇਹ ਸਾਰੀਆਂ ਗੱਲਾਂ ਸੁਣ ਕੇ ਹੈਰਾਨ ਹੋ ਜਾਂਦਾ ਹੈ। ਫਿਰ ਉਹ ਇੱਥੇ ਸਿੱਧਾ ਆਪਣੇ ਘਰ ਆ ਜਾਂਦਾ ਹੈ ਤੇ ਘਰ ਆ ਕੇ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਦੀਪੀ ਨਾਲ ਗੱਲ ਕਰਦਾ ਹੈ ਤੇ ਕਹਿੰਦਾ ਹੈ ਕਿ ਤੈਨੂੰ ਘਰ ਦੇ ਅੰਦਰ ਆਰਾਮ ਨਾਲ ਰਹਿਣਾ ਚਾਹੀਦਾ ਹੈ, ਜਿਵੇਂ ਇੱਕ ਨੂੰਹ ਘਰ ਦੇ ਅੰਦਰ ਰਹਿੰਦੀ ਹੈ। ਤੂੰ ਮੇਰੇ ਮੰਮੀ ਪਾਪਾ ਨੂੰ ਪਰੇਸ਼ਾਨ ਨਾ ਕਰ। ਦੀਪੀ ਇਹਨਾਂ ਗੱਲਾਂ ਨੂੰ ਸੁਣ ਤਾਂ ਲੈਂਦੀ ਹੈ, ਪਰ ਉਹਨਾਂ ਤੇ ਅਮਲ ਨਹੀਂ ਕਰਨਾ ਚਾਹੁੰਦੀ। ਹੁਣ ਮਨਿੰਦਰ ਵੀ ਘਰ ਵਿੱਚ ਹੀ ਰਹਿਣ ਲੱਗ ਪਿਆ ਸੀ। ਉਹ ਇਸ ਵੇਲੇ ਆਪਣੀਆਂ ਆਦਤਾਂ ਨੂੰ ਕੁਝ ਹੱਦ ਤੱਕ ਕੰਟਰੋਲ ਕਰ ਲੈਂਦੀ ਹੈ। ਹੁਣ ਦੋਵੇਂ ਪਤੀ ਪਤਨੀ ਠੀਕ ਤਰ੍ਹਾਂ ਰਹਿਣ ਲੱਗ ਗਏ ਸਨ, ਪਰ ਸਮੇਂ ਦੇ ਨਾਲ-ਨਾਲ ਦੀਪੀ ਥੋੜ੍ਹੀ ਚਿੜਚਿੜੀ ਹੋ ਜਾਂਦੀ ਹੈ ਤੇ ਉਹ ਮਨਿੰਦਰ ਨਾਲ ਬਿਨਾਂ ਵਜ੍ਹਾ ਤੋਂ ਹੀ ਲੜਨ ਲੱਗਦੀ ਹੈ। ਉਹ ਉਸ ਨੂੰ ਹਰ ਤਰ੍ਹਾਂ ਦੀਆਂ ਗੱਲਾਂ ਕਹਿਣ ਲੱਗਦੀ ਹੈ, ਕਹਿੰਦੀ ਹੈ ਕਿ ਮੈਂ ਨਹੀਂ ਜਾਣਦੀ ਸੀ ਕਿ ਤੁਸੀਂ ਇੰਨੇ ਗਰੀਬ ਹੋ, ਤੁਹਾਡੇ ਕੋਲ ਤਾਂ ਪੈਸੇ ਹੀ ਨਹੀਂ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਤੁਹਾਡੇ ਨਾਲ ਵਿਆਹ ਕਰਾਉਣ ਤੋਂ ਬਿਲਕੁਲ ਹੀ ਇਨਕਾਰ ਕਰ ਦੇਣਾ ਸੀ। ਉਹ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਮਨਿੰਦਰ ਤੇ ਲਾਉਂਦੀ ਹੈ, ਜਿਨ੍ਹਾਂ ਨੂੰ ਸੁਣ ਕੇ ਮਨਿੰਦਰ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਦੀਪੀ ਤੇ ਹੱਥ ਚੁੱਕ ਬੈਠਦਾ ਹੈ।
ਹੁਣ ਜਿਵੇਂ ਹੀ ਉਹਨੇ ਦੀਪੀ ਤੇ ਹੱਥ ਚੁੱਕਿਆ ਤਾਂ ਉਸ ਤੋਂ ਬਾਅਦ ਉਹ ਤੁਰੰਤ ਆਪਣੇ ਪਾਪਾ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਪਾਪਾ ਜੀ, ਮੈਂ ਇਸ ਘਰ ਦੇ ਵਿੱਚ ਨਹੀਂ ਰਹਿ ਸਕਦੀ, ਤੁਸੀਂ ਮੈਨੂੰ ਲੈ ਜਾਓ। ਦੀਪੀ ਦੀ ਗੱਲ ਸੁਣ ਕੇ ਉਸਦੇ ਪਾਪਾ ਨੇ ਕਿਹਾ ਕਿ ਧੀਏ, ਇਹੋ ਜਿਹੀ ਕੀ ਗੱਲ ਹੋ ਗਈ ਜੋ ਤੂੰ ਇੱਥੇ ਨਾ ਰਹਿਣ ਦੀ ਗੱਲ ਕਰ ਰਹੀ ਹੈ? ਤਾਂ ਦੀਪੀ ਦੱਸਦੀ ਹੈ ਕਿ ਅੱਜ ਮਨਿੰਦਰ ਨੇ ਮੈਨੂੰ ਮਾਰਿਆ। ਇਸ ਤੇ ਕੁਲਵੰਤ ਸਿੰਘ ਜੀ ਕਹਿੰਦੇ ਹਨ ਕਿ ਧੀਏ, ਕੋਈ ਗੱਲ ਨਹੀਂ, ਸਬਰ ਰੱਖ, ਮੈਂ ਮਨਿੰਦਰ ਨਾਲ ਗੱਲ ਕਰਦਾ ਹਾਂ। ਬਾਅਦ ਵਿੱਚ ਦੀਪੀ ਦੇ ਪਿਤਾ ਮਨਿੰਦਰ ਨੂੰ ਫੋਨ ਕਰਦਾ ਹੈ, ਪਰ ਮਨਿੰਦਰ ਗੁੱਸੇ ਵਿੱਚ ਹੀ ਫੋਨ ਨਹੀਂ ਚੁੱਕਦਾ। ਉਹਨੂੰ ਚਿੰਤਾ ਹੋਣ ਲੱਗਦੀ ਹੈ। ਉਹ ਸਾਰੀ ਗੱਲ ਜਾਣਨ ਲਈ ਮਨਿੰਦਰ ਦੇ ਪਾਪਾ ਨੂੰ ਫੋਨ ਕਰਦਾ ਹੈ। ਮਨਿੰਦਰ ਦੇ ਪਾਪਾ ਫੋਨ ਉਠਾ ਲੈਂਦੇ ਹਨ ਤੇ ਸਾਰੀ ਗੱਲ ਦੱਸਦੇ ਹਨ ਕਿ ਦੀਪੀ ਇੱਥੇ ਵੀ ਲੇਟ ਨਾਈਟ ਪਾਰਟੀਆਂ ਵਿੱਚ ਜਾਂਦੀ ਹੈ। ਜਦੋਂ ਮਨਿੰਦਰ ਰੋਕਦਾ ਹੈ ਤਾਂ ਉਹ ਮਨਿੰਦਰ ਨਾਲ ਵੀ ਲੜਦੀ ਹੈ। ਇਹ ਸਾਰੀ ਗੱਲ ਸੁਣ ਕੇ ਦੀਪੀ ਦੇ ਪਾਪਾ ਕਹਿੰਦੇ ਹਨ ਕਿ ਠੀਕ ਹੈ, ਮੈਂ ਦੀਪੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਇਸ ਤੋਂ ਬਾਅਦ ਉਹ ਦੀਪੀ ਨੂੰ ਫੋਨ ਕਰਦੇ ਹਨ ਤੇ ਉਹਨੂੰ ਸਮਝਾਉਣ ਲੱਗਦੇ ਹਨ ਤੇ ਕਹਿੰਦੇ ਹਨ ਕਿ ਧੀਏ, ਉੱਥੇ ਤੇਰੇ ਸਹੁਰੇ ਹਨ, ਤੂੰ ਉੱਥੇ ਢੰਗ ਨਾਲ ਰਿਹਾ ਕਰ। ਪਰ ਦੀਪੀ ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹ ਹੁਣ ਵੀ ਅਜਿਹਾ ਹੀ ਮਹਿਸੂਸ ਕਰਦੀ ਹੈ ਕਿ ਜਿਸ ਤਰ੍ਹਾਂ ਮੈਂ ਆਪਣੇ ਮਾਪਿਆਂ ਦੇ ਘਰ ਰਹਿੰਦੀ ਸੀ, ਉਸੇ ਤਰ੍ਹਾਂ ਸਹੁਰੇ ਘਰ ਰਹਾਂਗੀ। ਪਰ ਉਹ ਇਹ ਸਭ ਕੁਝ ਹੁਣ ਸੁਣ ਕੇ ਹਾਮੀ ਤਾਂ ਭਰ ਦਿੰਦੀ ਹੈ, ਕਿਉਂਕਿ ਉਹ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦੀ ਸੀ। ਇਸ ਤੋਂ ਬਾਅਦ ਦੀਪੀ ਘਰ ਵਿੱਚ ਚੁੱਪ-ਚੁੱਪ ਰਹਿਣ ਲੱਗਦੀ ਹੈ, ਪਰ ਹੌਲੀ-ਹੌਲੀ ਉਹ ਆਦਤਾਂ ਉਹਨੂੰ ਵਾਰ-ਵਾਰ ਬੁਲਾ ਰਹੀਆਂ ਸੀ। ਇਸੇ ਲਈ ਉਹ ਘੰਟਿਆਂ ਬੱਧੀ ਫੋਨ ਤੇ ਗੱਲਾਂ ਕਰਦੀ ਰਹਿੰਦੀ ਸੀ। ਜਦੋਂ ਇਹ ਗੱਲ ਮਨਿੰਦਰ ਨੋਟ ਕਰਦਾ ਹੈ ਤਾਂ ਉਹ ਦੀਪੀ ਨੂੰ ਇੰਨਾ ਚਿਰ ਫੋਨ ਤੇ ਗੱਲ ਕਰਨ ਤੋਂ ਰੋਕਦਾ ਹੈ। ਭਾਵੇਂ ਕਿ ਦੀਪੀ ਗੱਲਾਂ ਤਾਂ ਆਪਣੇ ਦੋਸਤਾਂ ਨਾਲ ਹੀ ਕਰਦੀ ਸੀ, ਪਰ ਉਹ ਸਾਰਾ ਦਿਨ ਹੀ ਫੋਨ ਤੇ ਲੱਗੀ ਰਹਿੰਦੀ ਸੀ। ਇੰਨਾ ਚਿਰ ਗੱਲਾਂ ਕਰਨ ਕਰਕੇ ਘਰ ਦੇ ਪਰੇਸ਼ਾਨ ਹੋ ਜਾਂਦੇ ਸੀ। ਇੱਕ ਵਾਰ ਫਿਰ ਇਸ ਮੁੱਦੇ ਤੇ ਉਹਨਾਂ ਦੋਹਾਂ ਦੇ ਵਿਚਕਾਰ ਲੜਾਈ ਹੋ ਜਾਂਦੀ ਹੈ। ਮਨਿੰਦਰ ਪਹਿਲਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਦੀਪੀ ਉੱਚੀ-ਉੱਚੀ ਰੌਲਾ ਪਾਉਣ ਲੱਗਦੀ ਹੈ ਤਾਂ ਇਸ ਰੌਲੇ ਕਾਰਨ ਉਹ ਫਿਰ ਦੀਪੀ ਤੇ ਹੱਥ ਚੁੱਕਦਾ ਹੈ। ਇਹ ਗੱਲ ਹੁਣ ਦੀਪੀ ਬਰਦਾਸ਼ਤ ਨਹੀਂ ਕਰਦੀ ਤੇ ਆਪਣਾ ਸਮਾਨ ਪੈਕ ਕਰਕੇ ਸਿੱਧਾ ਆਪਣੇ ਘਰੇ ਆ ਜਾਂਦੀ ਹੈ। ਜਿਵੇਂ ਹੀ ਕੁਲਵੰਤ ਸਿੰਘ ਜੀ ਆਪਣੀ ਧੀ ਨੂੰ ਦੇਖਦੇ ਹਨ ਕਿ ਉਹਨਾਂ ਦੀ ਧੀ ਰੁੱਸ ਕੇ ਵਾਪਸ ਆ ਗਈ ਹੈ, ਤਾਂ ਉਹ ਉਸ ਨੂੰ ਕਹਿੰਦੇ ਹਨ ਕਿ ਧੀਏ, ਤੂੰ ਰੁੱਸ ਕੇ ਕਿਉਂ ਆਈ ਹੈ? ਤਾਂ ਉਸਨੇ ਆਪਣੇ ਪਾਪਾ ਨੂੰ ਦੱਸਿਆ ਕਿ ਉਹ ਮੈਨੂੰ ਤਾਂ ਫੋਨ ਤੇ ਵੀ ਗੱਲ ਨਹੀਂ ਕਰਨ ਦਿੰਦੇ ਤੇ ਨਾ ਹੀ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਲਈ ਬਾਹਰ ਜਾਣ ਦਿੰਦੇ ਹਨ। ਇਹੋ ਜਿਹੀ ਜ਼ਿੰਦਗੀ ਮੇਰੇ ਤੋਂ ਨਹੀਂ ਕੱਟੀ ਜਾ ਸਕਦੀ। ਜੇ ਤੁਸੀਂ ਵੀ ਹੁਣ ਮੇਰੇ ਨਾਲ ਧੱਕਾ ਕਰੋਗੇ ਤਾਂ ਮੈਂ ਆਪਣੇ ਆਪ ਨਾਲ ਕੁਝ ਗਲਤ ਕਰ ਲਵਾਂਗੀ। ਇਹ ਸੁਣ ਕੇ ਉਸਦੇ ਪਾਪਾ ਸ਼ਾਂਤ ਹੋ ਜਾਂਦੇ ਹਨ। ਹੁਣ ਦੀਪੀ ਆਪਣੇ ਘਰ ਵਿੱਚ ਹੀ ਰਹਿਣ ਲੱਗਦੀ ਹੈ। ਕਰੀਬ 10 ਕੁ ਦਿਨ ਬੀਤ ਗਏ ਸਨ ਇਸ ਗੱਲ ਨੂੰ। ਕੁਲਵੰਤ ਸਿੰਘ ਜੀ ਸੋਚਦਾ ਹੈ ਕਿ ਹੁਣ ਧੀ ਦਾ ਗੁੱਸਾ ਥੋੜ੍ਹਾ ਸ਼ਾਂਤ ਹੋ ਗਿਆ ਹੋਣਾ, ਇਸ ਲਈ ਮੈਂ ਇਸ ਨੂੰ ਇਹਦੇ ਸਹੁਰੇ ਘਰ ਵਾਪਸ ਭੇਜ ਦਿੰਦਾ ਹਾਂ। ਪਰ 10 ਦਿਨਾਂ ਦੇ ਅੰਦਰ ਦੀਪੀ ਤਾਂ ਆਪਣੀ ਪੁਰਾਣੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਵਾਪਸ ਚਲੀ ਗਈ ਸੀ, ਕਿਉਂਕਿ ਉਹਨੂੰ ਪਾਪਾ ਦੇ ਘਰ ਰੋਕਣ ਵਾਲਾ ਕੋਈ ਨਹੀਂ ਸੀ ਤੇ ਪੈਸਾ ਵੀ ਕਾਫੀ ਸੀ। ਇਸ ਲਈ ਉਹ ਇੱਥੋਂ ਹੀ ਆਪਣੇ ਦੋਸਤਾਂ ਨਾਲ ਮੁੜ ਤੋਂ ਬਾਹਰ ਜਾਣਾ ਸ਼ੁਰੂ ਕਰ ਦਿੰਦੀ ਹੈ ਤੇ ਦੇਰ ਰਾਤ ਤੱਕ ਪਾਰਟੀਆਂ ਕਰਨ ਤੋਂ ਬਾਅਦ ਹੀ ਆਉਂਦੀ ਹੈ।
ਇੱਕ ਰਾਤ ਪਿਓ ਆਪਣੀ ਧੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਧੀਏ, ਹੁਣ ਸਮਾਂ ਬਹੁਤ ਹੋ ਗਿਆ ਹੈ, ਮੈਨੂੰ ਲੱਗਦਾ ਹੈ ਕਿ ਹੁਣ ਤੈਨੂੰ ਆਪਣੇ ਸਹੁਰੇ ਘਰ ਚਲੀ ਜਾਣਾ ਚਾਹੀਦਾ ਹੈ। ਪਰ ਇਸ ਵਾਰ ਦੀਪੀ ਆਪਣੇ ਪਾਪਾ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਦੁਬਾਰਾ ਉਸ ਘਰ ਵਿੱਚ ਕਦੇ ਨਹੀਂ ਜਾਵਾਂਗੀ। ਉਹਨਾਂ ਕੋਲ ਨਾ ਤਾਂ ਪੈਸੇ ਹਨ ਤੇ ਨਾ ਹੀ ਉਹ ਮੈਨੂੰ ਆਪਣੀ ਜ਼ਿੰਦਗੀ ਖੁੱਲ੍ਹ ਕੇ ਜਿਉਣ ਦਿੰਦੇ ਹਨ। ਮੇਰਾ ਉੱਥੇ ਦਮ ਘੁੱਟਦਾ ਹੈ, ਇਸ ਲਈ ਮੈਂ ਉੱਥੇ ਬਿਲਕੁਲ ਨਹੀਂ ਜਾਵਾਂਗੀ। ਇਹ ਸੁਣ ਕੇ ਦੀਪੀ ਦੇ ਪਾਪਾ ਥੋੜ੍ਹਾ ਫਿਕਰਮੰਦ ਹੋ ਜਾਂਦਾ ਹੈ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਧੀਏ, ਇਸ ਤਰ੍ਹਾਂ ਤੇਰਾ ਸਮਾਂ ਕਿਵੇਂ ਲੰਘੇਗਾ? ਤਾਂ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਮਨਿੰਦਰ ਤੋਂ ਤਲਾਕ ਚਾਹੀਦਾ ਹੈ। ਕੁਲਵੰਤ ਸਿੰਘ ਜੀ, ਜੋ ਬਚਪਨ ਤੋਂ ਹੀ ਆਪਣੀ ਧੀ ਨੂੰ ਬਹੁਤ ਪਿਆਰ ਕਰਦਾ ਸੀ, ਉਹਦੀ ਇਹ ਗੱਲ ਵੀ ਮੰਨ ਲੈਂਦਾ ਹੈ ਤੇ ਕਹਿੰਦਾ ਹੈ ਕਿ ਠੀਕ ਹੈ ਧੀਏ, ਜੇਕਰ ਅਜਿਹਾ ਹੈ ਤਾਂ ਮੈਂ ਤੇਰਾ ਤਲਾਕ ਕਰਾ ਦਿਆਂਗਾ। ਦੂਜੇ ਦਿਨ ਦੀਪੀ ਦਾ ਪਿਓ ਮਨਿੰਦਰ ਨੂੰ ਫੋਨ ਕਰਦਾ ਹੈ ਤੇ ਸਾਰੀਆਂ ਗੱਲਾਂ ਦੱਸਦਾ ਹੈ। ਮਨਿੰਦਰ ਵੀ ਦੀਪੀ ਦੀਆਂ ਗਲਤ ਆਦਤਾਂ ਕਾਰਨ ਉਸ ਤੋਂ ਅੱਕ ਚੁੱਕਿਆ ਸੀ, ਇਸ ਲਈ ਉਹ ਵੀ ਤਲਾਕ ਦੇਣ ਲਈ ਰਾਜ਼ੀ ਹੋ ਜਾਂਦਾ ਹੈ। ਹੁਣ ਜਦੋਂ ਦੋਵੇਂ ਧਿਰਾਂ ਸਹਿਮਤ ਸਨ ਅਤੇ ਪੰਚਾਇਤ ਫੈਸਲਾ ਕਰਕੇ ਦੋਵਾਂ ਦਾ ਤਲਾਕ ਕਰਵਾ ਦਿੰਦੀ ਹੈ। ਤਲਾਕ ਤੋਂ ਬਾਅਦ ਮਨਿੰਦਰ ਆਪਣੀ ਡਾਕਟਰੀ ਵੱਲ ਧਿਆਨ ਦੇਣ ਲੱਗ ਜਾਂਦਾ ਹੈ, ਜਦੋਂ ਕਿ ਦੀਪੀ ਆਪਣੇ ਪੁਰਾਣੇ ਦੋਸਤਾਂ ਵਿੱਚ ਹੀ ਬਿਜ਼ੀ ਹੋ ਜਾਂਦੀ ਹੈ। ਜਦੋਂ ਉਹਨਾਂ ਦੇ ਤਲਾਕ ਨੂੰ 4 ਕੁ ਮਹੀਨੇ ਬੀਤ ਗਏ ਤਾਂ ਅਚਾਨਕ ਦੀਪੀ ਦਾ ਪੇਟ ਵਧਣ ਲੱਗਦਾ ਹੈ। ਉਹਨੂੰ ਅਹਿਸਾਸ ਹੁੰਦਾ ਹੈ ਕਿ ਹੁਣ ਉਹ ਤਾਂ ਪ੍ਰੈਗਨੈਂਟ ਹੈ। ਉਹਦੇ ਦੋਸਤ ਵੀ ਉਸ ਤੋਂ ਵੱਖ ਰਹਿਣ ਲੱਗ ਗਏ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਉਹ ਸਾਡੇ ਨਾਲ ਘੁੰਮਣ ਗਈ ਤੇ ਉਹਨੂੰ ਕੁਝ ਹੋ ਗਿਆ ਤਾਂ ਸਾਰਾ ਕੁਝ ਸਾਡੇ ਤੇ ਆ ਜਾਵੇਗਾ। ਹੁਣ ਉਹ ਉਸ ਤੋਂ ਦੂਰੀ ਬਣਾ ਲੈਂਦੇ ਹਨ। ਇਸ ਤੋਂ ਬਾਅਦ ਦੀਪੀ ਪੂਰਾ ਸਮਾਂ ਆਪਣੇ ਪਾਪਾ ਦੇ ਘਰ ਰਹਿਣ ਲੱਗ ਪਈ। ਹੁਣ ਉਸ ਦੀ ਡਿਲੀਵਰੀ ਦਾ ਸਮਾਂ ਆ ਗਿਆ ਸੀ। ਉਹਦੇ ਪਾਪਾ ਉਹਨੂੰ ਇੱਕ ਹਸਪਤਾਲ ਲੈ ਗਏ। ਦੀਪੀ ਦਰਦ ਨਾਲ ਚੀਕ ਰਹੀ ਸੀ। ਇਸ ਦੌਰਾਨ ਹਸਪਤਾਲ ਦਾ ਸਾਰਾ ਸਟਾਫ ਉੱਥੇ ਇਕੱਠਾ ਹੋ ਜਾਂਦਾ ਹੈ। ਉਸੇ ਸਟਾਫ ਵਿੱਚ ਇੱਕ ਡਾਕਟਰ ਸੀ, ਜਿਸ ਦਾ ਨਾਂ ਸੀ ਮਨਿੰਦਰ। ਉਹਨੂੰ ਇਹ ਨਹੀਂ ਸੀ ਪਤਾ ਕਿ ਦੀਪੀ ਦੇ ਪੇਟ 'ਚ ਉਹਦਾ ਬੱਚਾ ਹੈ ਜਾਂ ਨਹੀਂ, ਪਰ ਉਹਨੂੰ ਇਹ ਪਤਾ ਸੀ ਕਿ ਇਹ ਮੇਰੀ ਹੀ ਪਤਨੀ ਹੈ ਤੇ ਮੈਂ ਕਦੇ ਉਹਦੇ ਨਾਲ ਖੁਸ਼ੀ ਭਰੇ ਪਲ ਬਿਤਾਏ ਸਨ। ਇਸ ਲਈ ਉਹ ਲੇਡੀ ਡਾਕਟਰ ਨੂੰ ਕਹਿੰਦਾ ਹੈ ਕਿ ਦੀਪੀ ਦਾ ਇਲਾਜ ਚੰਗੀ ਤਰ੍ਹਾਂ ਕਰੋ। ਉਹ ਉਹਨੂੰ ਚੈੱਕ ਕਰਦੀ ਹੈ ਤੇ ਦੱਸਦੀ ਹੈ ਕਿ ਦੀਪੀ ਅੰਦਰ ਖੂਨ ਦੀ ਕਮੀ ਹੈ ਤੇ ਨਾਰਮਲ ਡਿਲੀਵਰੀ ਨਹੀਂ ਹੋ ਸਕਦੀ। ਦੀਪੀ ਦੇ ਪਾਪਾ ਨੂੰ ਖੂਨ ਦਾ ਇੰਤਜ਼ਾਮ ਕਰਨ ਲਈ ਕਿਹਾ ਜਾਂਦਾ ਹੈ, ਪਰ ਉਸ ਸਮੇਂ ਹਰ ਹਸਪਤਾਲ ਦੇ ਬਲੱਡ ਬੈਂਕ ਵਿੱਚ ਦੀਪੀ ਦੇ ਬਲੱਡ ਗਰੁੱਪ ਨਾਲ ਮੈਚ ਕਰਦਾ ਬਲੱਡ ਨਹੀਂ ਹੁੰਦਾ। ਉਹ ਇੱਧਰ ਉੱਧਰ ਭਟਕਣ ਲੱਗ ਪੈਂਦੇ ਹਨ, ਪਰ ਕਿਤੋਂ ਵੀ ਖੂਨ ਦਾ ਪ੍ਰਬੰਧ ਨਹੀਂ ਹੁੰਦਾ। ਹੁਣ ਜਿਵੇਂ ਹੀ ਇਹ ਗੱਲ ਮਨਿੰਦਰ ਨੂੰ ਪਤਾ ਲੱਗਦੀ ਹੈ ਤਾਂ ਉਹ ਆਪਣਾ ਖੂਨ ਦੇਣ ਲਈ ਤਿਆਰ ਹੋ ਜਾਂਦਾ ਹੈ। ਇਸ ਤੋਂ ਬਾਅਦ ਮਨਿੰਦਰ ਦਾ ਇੱਕ ਯੂਨਿਟ ਬਲੱਡ ਲੈ ਕੇ ਦੀਪੀ ਦਾ ਆਪਰੇਸ਼ਨ ਕੀਤਾ ਜਾਂਦਾ ਹੈ। ਆਪਰੇਸ਼ਨ ਤੋਂ ਬਾਅਦ ਦੀਪੀ ਨੇ ਇੱਕ ਲੜਕੇ ਨੂੰ ਜਨਮ ਦਿੱਤਾ। ਜਿਵੇਂ ਹੀ ਉਹਨੂੰ ਹੋਸ਼ ਆਈ ਤਾਂ ਉਹ ਆਪਣੇ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ ਅਤੇ ਇਸੇ ਦੌਰਾਨ ਡਾਕਟਰ ਉਹਦੇ ਕੋਲ ਆਉਂਦੀ ਹੈ ਚੈੱਕਅਪ ਕਰਨ ਲਈ। ਦੀਪੀ ਉਹਦਾ ਬਹੁਤ ਧੰਨਵਾਦ ਕਰਦੀ ਹੈ ਤੇ ਕਹਿੰਦੀ ਹੈ, ਮੈਡਮ, ਤੁਸੀਂ ਮੇਰੀ ਜਾਨ ਬਚਾ ਲਈ, ਤੁਹਾਡਾ ਬਹੁਤ-ਬਹੁਤ ਧੰਨਵਾਦ, ਨਹੀਂ ਤਾਂ ਅੱਜ ਮੈਨੂੰ ਇਹ ਲੱਗਦਾ ਸੀ ਕਿ ਮੈਂ ਤਾਂ ਬਚ ਹੀ ਨਹੀਂ ਸਕਾਂਗੀ। ਪਰ ਡਾਕਟਰ ਕਹਿੰਦੀ ਹੈ ਕਿ ਜੇ ਧੰਨਵਾਦ ਹੀ ਕਰਨਾ ਹੈ ਤਾਂ ਮੇਰਾ ਨਹੀਂ, ਡਾਕਟਰ ਮਨਿੰਦਰ ਦਾ ਕਰੋ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਤੁਸੀਂ ਬਚ ਗਏ।
ਕਿਉਂਕਿ ਜੇ ਉਹ ਆਪਣਾ ਖੂਨ ਨਾ ਦਿੰਦੇ ਤਾਂ ਤੇਰਾ ਆਪਰੇਸ਼ਨ ਹੋਣਾ ਮੁਸ਼ਕਲ ਸੀ। ਦੀਪੀ ਕਹਿੰਦੀ ਹੈ ਕਿ ਡਾਕਟਰ, ਤੁਸੀਂ ਮਨਿੰਦਰ ਡਾਕਟਰ ਨੂੰ ਇੱਥੇ ਹੀ ਭੇਜ ਦਿਓ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਇਹ ਡਾਕਟਰ ਮਨਿੰਦਰ ਉਹੀ ਆਦਮੀ ਹੈ, ਇਸ ਦਾ ਤਲਾਕਸ਼ੁਦਾ ਪਤੀ, ਜਿਹਨੂੰ ਉਹ ਛੱਡ ਕੇ ਆਈ ਹੈ। ਕੁਝ ਸਮੇਂ ਬਾਅਦ ਮਨਿੰਦਰ ਜਿਵੇਂ ਹੀ ਉਸ ਕਮਰੇ ਦੇ ਅੰਦਰ ਆਉਂਦਾ ਹੈ ਤਾਂ ਮਨਿੰਦਰ ਨੂੰ ਦੇਖ ਕੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗਦੇ ਹਨ। ਇਹ ਦੇਖ ਕੇ ਮਨਿੰਦਰ ਕਹਿੰਦਾ ਹੈ ਕਿ ਕੀ ਗੱਲ ਹੋ ਗਈ, ਤੁਸੀਂ ਕਿਉਂ ਰੋ ਰਹੇ ਹੋ? ਤੁਹਾਡੀ ਜਾਨ ਤਾਂ ਬਚ ਗਈ, ਤੁਸੀਂ ਠੀਕ ਹੋ ਤੇ ਤੁਹਾਡਾ ਬੱਚਾ ਵੀ ਹੁਣ ਪੂਰੀ ਤਰ੍ਹਾਂ ਸੁਰੱਖਿਅਤ ਹੈ। ਉਹ ਮਨਿੰਦਰ ਤੋਂ ਮਾਫੀ ਮੰਗਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਮਨਿੰਦਰ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਮਨਿੰਦਰ ਹੈਰਾਨ ਸੀ, ਜੋ ਕੁੜੀ ਆਪਣੀ ਮਰਜ਼ੀ ਨਾਲ ਉਹਨੂੰ ਛੱਡ ਕੇ ਗਈ ਸੀ ਅਤੇ ਅੱਜ ਉਹ ਉਸ ਤੋਂ ਮਾਫੀ ਕਿਉਂ ਮੰਗ ਰਹੀ ਹੈ। ਉਹ ਉਹਨੂੰ ਪੁੱਛਦਾ ਹੈ ਕਿ ਤੈਨੂੰ ਕੀ ਹੋਇਆ, ਮੇਰੇ ਤੋਂ ਇਸ ਤਰ੍ਹਾਂ ਮਾਫੀ ਕਿਉਂ ਮੰਗ ਰਹੀ ਹੈ? ਤਾਂ ਉਹ ਕਹਿੰਦੀ ਹੈ ਕਿ ਇਹ ਤੁਹਾਡਾ ਬੱਚਾ ਹੈ, ਤੁਹਾਡੇ ਤੋਂ ਵੱਖ ਹੋਣ ਤੋਂ ਬਾਅਦ ਮੈਂ ਆਪਣੇ ਦੋਸਤਾਂ ਨਾਲ ਘੁੰਮ ਫਿਰ ਕੇ ਦੇਖ ਲਿਆ, ਪਰ ਮੈਨੂੰ ਪਤਾ ਲੱਗ ਗਿਆ ਹੈ ਕਿ ਜਦੋਂ ਵੀ ਸਮਾਂ ਮਾੜਾ ਹੁੰਦਾ ਹੈ ਤਾਂ ਕੋਈ ਵੀ ਦੋਸਤ ਸਾਡੀ ਮਦਦ ਕਰਨ ਨਹੀਂ ਆਉਂਦਾ, ਕਿਉਂਕਿ ਦੀਪੀ ਲਗਾਤਾਰ 3 ਮਹੀਨੇ ਆਪਣੇ ਘਰ ਦੇ ਅੰਦਰ ਹੀ ਰਹੀ ਸੀ ਅਤੇ ਘਰ ਵਿੱਚ ਹੀ ਰਹਿ ਕੇ ਉਹਨੂੰ ਸਮਝ ਆ ਗਈ ਸੀ ਕਿ ਪਰਿਵਾਰ ਇੱਕ ਵੱਖਰੀ ਚੀਜ਼ ਹੈ ਤੇ ਦੋਸਤੀ ਵੱਖਰੀ। ਡਿਲੀਵਰੀ ਤੋਂ ਪਹਿਲਾਂ ਹੀ ਉਹਨੇ ਸੋਚ ਲਿਆ ਸੀ ਕਿ ਉਹ ਮਨਿੰਦਰ ਨਾਲ ਗੱਲ ਕਰੇਗੀ, ਪਰ ਡਿਲੀਵਰੀ ਦੌਰਾਨ ਜਦੋਂ ਮਨਿੰਦਰ ਨੇ ਆਪਣਾ ਖੂਨ ਦੇ ਕੇ ਉਹਦੀ ਜਾਨ ਬਚਾਈ ਤਾਂ ਉਹ ਬਹੁਤ ਹੀ ਸ਼ਰਮਿੰਦਾ ਮਹਿਸੂਸ ਕਰਦੀ ਹੈ। ਇਸ ਕਰਕੇ ਮਨਿੰਦਰ ਦੇ ਸਾਹਮਣੇ ਫੁੱਟ-ਫੁੱਟ ਕੇ ਰੋਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਮਨਿੰਦਰ, ਮੈਨੂੰ ਮਾਫ ਕਰ ਦਿਓ, ਮੈਂ ਦੁਬਾਰਾ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ। ਪਰ ਮਨਿੰਦਰ ਉਹਨੂੰ ਕਹਿੰਦਾ ਹੈ ਕਿ ਨਹੀਂ ਦੀਪੀ, ਤੂੰ ਸਾਡੇ ਪਰਿਵਾਰ ਵਿੱਚ ਐਡਜਸਟ ਨਹੀਂ ਕਰ ਸਕੇਂਗੀ, ਸਾਡੇ ਕੋਲ ਜ਼ਿਆਦਾ ਪੈਸੇ ਨਹੀਂ ਤੇ ਅਸੀਂ ਤੇਰੇ ਨਖਰੇ ਨਹੀਂ ਝੱਲ ਸਕਦੇ। ਦੀਪੀ ਫੁੱਟ-ਫੁੱਟ ਕੇ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਮਨਿੰਦਰ, ਤੈਨੂੰ ਤੇਰੇ ਬੱਚੇ ਦੀ ਸਹੁੰ। ਆਪਣੇ ਬੱਚੇ ਵੱਲ ਦੇਖ ਕੇ ਮਨਿੰਦਰ ਦੀਪੀ ਨਾਲ ਵਿਆਹ ਕਰਾਉਣ ਲਈ ਤਿਆਰ ਹੋ ਜਾਂਦਾ ਹੈ, ਪਰ ਉਹ ਕਹਿੰਦਾ ਹੈ ਕਿ ਇਸ ਲਈ ਤੁਹਾਡੇ ਪਾਪਾ ਨੂੰ ਮੇਰੇ ਪਰਿਵਾਰ ਨਾਲ ਗੱਲ ਕਰਨੀ ਪਵੇਗੀ। ਇਹ ਸੁਣ ਕੇ ਦੀਪੀ ਦੇ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਆਪਣੇ ਪਾਪਾ ਨੂੰ ਤੁਹਾਡੇ ਘਰ ਜ਼ਰੂਰ ਭੇਜ ਦਿਆਂਗੀ। ਹੁਣ ਜਦੋਂ ਦੀਪੀ ਥੋੜ੍ਹੀ ਜਿਹੀ ਠੀਕ ਹੋ ਜਾਂਦੀ ਹੈ ਤੇ ਉਹ ਆਪਣੇ ਪਾਪਾ ਨੂੰ ਦੱਸਦੀ ਹੈ ਕਿ ਮੈਂ ਫਿਰ ਤੋਂ ਮਨਿੰਦਰ ਦੇ ਨਾਲ ਰਹਿਣਾ ਚਾਹੁੰਦੀ ਹਾਂ। ਇਹ ਸੁਣ ਕੇ ਦੀਪੀ ਦਾ ਪਿਤਾ ਵੀ ਖੁਸ਼ ਹੋ ਜਾਂਦਾ ਹੈ। ਉਹ ਮਨਿੰਦਰ ਦੇ ਘਰ ਜਾ ਕੇ ਗੱਲ ਕਰਦਾ ਹੈ। ਪਹਿਲਾਂ ਤਾਂ ਮਨਿੰਦਰ ਦੇ ਮਾਤਾ-ਪਿਤਾ ਇਨਕਾਰ ਕਰਦੇ ਹਨ, ਪਰ ਫਿਰ ਜਦੋਂ ਮਨਿੰਦਰ ਉੱਥੇ ਆ ਜਾਂਦਾ ਹੈ ਤੇ ਆਪਣੇ ਮਾਪਿਆਂ ਨੂੰ ਸਾਰੀ ਕਹਾਣੀ ਦੱਸਦਾ ਹੈ ਤਾਂ ਮਨਿੰਦਰ ਦੇ ਮਾਤਾ-ਪਿਤਾ ਵੀ ਮੰਨ ਜਾਂਦੇ ਹਨ। ਦੀਪੀ ਫੇਰ ਤੋਂ ਮਨਿੰਦਰ ਦੇ ਘਰ ਆ ਜਾਂਦੀ ਹੈ। ਪੁਰਾਣੀਆਂ ਗੱਲਾਂ ਸੋਚ ਕੇ ਦੀਪੀ ਕਈ ਵਾਰ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਦੀ ਹੈ, ਪਰ ਮਨਿੰਦਰ ਉਹਨੂੰ ਸਮਝਾਉਂਦਾ ਹੈ ਕਿ ਜੋ ਹੋ ਗਿਆ ਸੋ ਹੋ ਗਿਆ, ਉਹਨੂੰ ਭੁੱਲ ਜਾ ਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਬਾਰੇ ਸੋਚ। ਸੋ ਦੋਸਤੋ, ਇਹ ਸੀ ਪਤੀ ਪਤਨੀ ਦੀ ਕਹਾਣੀ।
ਜਿਸ ਵਿੱਚ ਪਤਨੀ ਆਪਣੀਆਂ ਵਿਗੜੀਆਂ ਆਦਤਾਂ ਕਾਰਨ ਪਹਿਲਾਂ ਤਾਂ ਪਤੀ ਨੂੰ ਤਲਾਕ ਦੇ ਦਿੰਦੀ ਹੈ, ਪਰ ਬਾਅਦ ਵਿੱਚ ਉਸ ਨੂੰ ਸਭ ਕੁਝ ਸਮਝ ਆ ਜਾਂਦਾ ਹੈ ਤੇ ਉਹ ਇਕੱਠੇ ਰਹਿਣ ਲੱਗਦੇ ਹਨ। ਸੋ ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਦੋਸਤੋ, ਹਾਈਪ ਵੀ ਜ਼ਰੂਰ ਕਰ ਦੇਣਾ। ਸੋ ਦੋਸਤੋ, ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲੀ ਵਾਰ ਚੈਨਲ ਤੇ ਆਏ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਵਧੀਆ ਵਧੀਆ ਕਹਾਣੀਆਂ ਲਿਆਉਂਦੇ ਰਹਾਂਗੇ। ਸੋ ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।